ਦੁਕਾਨਾਂ ਦੇ ਮਾਲਕਾਂ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕੀਤਾ ਹੋਇਆ ਹੈ। ਇੱਕ ਪਾਸਾ ਸਾਰਾ ਟ੍ਰੈਫਿਕ ਬਲੌਕ ਹੈ। ਪ੍ਰਸ਼ਾਸਨ ਦੇ ਨੱਕ ਦੇ ਥੱਲੇ ਜਿਹੜੀ ਹੈ ਇਹ ਇਨਕਰੋਚਮੈਂਟਸ ਤੁਹਾਨੂੰ ਦਿਸ ਰਹੀਆਂ ਨੇ। 5 ਫੁੱਟ ਘੱਟੋ ਘੱਟ ਜਿਹੜੀ ਹੈ ਇਹ ਭਰਤ ਪਾਈ ਹੋਈ ਹੈ। ਲੱਖ ਰੁਪਈਆ।
ਕੋਈ ਗੱਲ ਨਹੀਂ, ਬਸ ਜਿਵੇਂ ਹੁਣ ਰੇਟ ਚੱਲਦੀ ਹੈ, ਕਰਾਂਗੇ ਵਧੀਆ ਹੋਣਾ।
ਹਾਂ, 6-7 ਲੱਖ ਰੁਪਏ ਗਜ ਦਾ ਭਾਅ ਹੈਗਾ, 6-7 ਲੱਖ ਰੁਪਏ ਗਜ।
ਤੁਸੀਂ ਕਦੇ ਵੀਡੀਓ ਬਣਾਇਓ, ਸਵੇਰੇ ਆਈ ਮੈਂ ਤੁਹਾਨੂੰ ਇੱਥੇ ਬਾਜਾਂ, ਜਿਵੇਂ ਸਬਜ਼ੀ ਮੰਡੀ 'ਚ ਬਾਜਾਂ ਮਾਰਦੇ ਹੈਗੇ, ਐਂ ਬਾਜਾਂ ਮਾਰਦੇ।
ਗੱਲਬਾਤ ਨੂੰ ਤੁਸੀਂ ਸ਼ੇਅਰ ਕਰ ਦਿਓ ਤਾਂ ਜੋ ਪਤਾ ਚੱਲੇ ਕਿ ਏਮਸ ਦੇ ਬਾਹਰ ਕੀ ਕੁਝ ਹੁੰਦਾ ਹੈ। Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਅਸੀਂ ਬਠਿੰਡੇ ਨਾਲ ਜੁੜੀ ਅਹਿਮ ਖਬਰ ਦੇ ਉੱਤੇ ਤੁਹਾਡਾ ਧਿਆਨ ਦਿਵਾਉਣ ਜਾ ਰਹੇ ਹਾਂ। ਇਸ ਗੱਲਬਾਤ ਨੂੰ ਅੱਗੇ ਤੋਰਨ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਮੇਰੀ ਗੁਜ਼ਾਰਿਸ਼ ਹੈ ਕਿ ਇਸ ਗੱਲਬਾਤ ਨੂੰ ਆਪਾਂ ਐਡਮਿਨਿਸਟ੍ਰੇਸ਼ਨ ਤੱਕ ਪਹੁੰਚਾਉਣਾ ਹੈ, ਸਭ ਤੱਕ ਪਹੁੰਚਾਉਣਾ ਹੈ ਤੇ ਆਪਾਂ ਇਸ ਗੱਲਬਾਤ ਨੂੰ ਪਹਿਲਾਂ ਸ਼ੇਅਰ ਕਰੀਏ, ਫਿਰ ਹੇਠਾਂ ਕਮੈਂਟ ਕਰੀਏ ਤੇ ਫਿਰ ਦੱਸਣਾ ਕਿ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ। ਅਸੀਂ ਇਸ ਵਕਤ ਬਠਿੰਡਾ ਡੱਬਵਾਲੀ ਰੋਡ ਤੇ ਏਮਸ ਦੇ ਬਿਲਕੁਲ ਬਾਹਰ ਖੜੇ ਹਾਂ। ਸੋ ਇਹ ਏਮਸ ਹੈ ਜਿਹੜਾ ਅਖਿਲ ਭਾਰਤੀ ਆਯੁਰਵਿਗਿਆਨ ਸੰਸਥਾਨ ਬਠਿੰਡਾ, ਇੱਥੇ ਇਹ ਚੌਂਕ ਪੈਂਦਾ ਹੈ। ਚੌਂਕ ਦੇ ਨਾਲ ਹੀ ਤੁਸੀਂ ਦੇਖ ਰਹੇ ਹੋ ਕਿ ਇੱਧਰ ਦੁਕਾਨਾਂ ਬਣੀਆਂ ਨੇ। ਇਹਨਾਂ ਦੁਕਾਨਾਂ ਜਿਹੜੀਆਂ ਨੇ ਇਹ PWD ਦੇ ਥਾਂ ਤੇ ਬਣੀਆਂ ਹੋਈਆਂ ਨੇ। ਵੱਡੇ ਵੱਡੇ ਇੱਥੇ ਜਿਹੜੇ ਆ ਇਹ। ਇਸ ਤੋਂ ਇਲਾਵਾ ਨਾਲ ਹੀ ਆ ਜਾਓ ਕਿ ਇਹ ਤੁਹਾਨੂੰ ਉਸ ਜਗ੍ਹਾ ਦਾ ਮੁਆਇਨਾ ਕਰਾਉਣੇ ਆ। ਮੇਰੇ ਨਾਲ ਤੁਰੇ ਆਓ, ਵੀਡੀਓ ਨੂੰ ਸਾਂਝਾ ਕਰੀ ਚੱਲੋ ਕਿ ਜੇਕਰ ਅਸੀਂ ਗੱਲ ਕਰੀਏ ਤਾਂ ਮੈਂ ਅਪਰੋਕਸੀਮੇਟਲੀ ਇਹਨਾਂ ਦੁਕਾਨਾਂ ਦੀ ਬਣੀ ਹੋਈ ਜਗ੍ਹਾ ਛੱਡ ਦਈਏ ਤਾਂ ਇੱਥੋਂ ਜਿਹੜਾ ਇਸ ਜਗ੍ਹਾ ਤੋਂ ਤਕਰੀਬਨ 15-20 ਫੁੱਟ ਇੱਧਰਲੇ ਪਾਸੇ PWD ਦੀ ਜਗ੍ਹਾ ਹੈ। ਤੇ ਜਿਨ੍ਹਾਂ ਲੋਕਾਂ ਨੇ ਦਵਾਈਆਂ ਲੈਣੀਆਂ, ਪਹਿਲਾਂ ਆਪਾਂ ਉਹ ਦਿਖਾਈਏ ਕਿ ਇੱਥੇ ਟ੍ਰੈਫਿਕ ਦਾ ਕੀ ਬੁਰਾ ਹਾਲ ਹੈ। ਤੁਹਾਨੂੰ ਕੈਮਰੇ ਦੇ ਲੈਂਸ ਦੇ ਜ਼ਰੀਏ ਦਿਖਾਉਣੇ ਆ ਕਿ ਆਹ ਨੋਟ ਕਰੋ, ਦੇਖੋ ਆਹ ਸਟ੍ਰਿਪ ਲੱਗੀ ਹੈ ਤੇ ਕਹਿਣ ਤੋਂ ਮਤਲਬ ਇੱਕ ਪਾਸਾ ਸਾਰਾ ਟ੍ਰੈਫਿਕ ਬਲੌਕ ਹੈ, ਕਾਰ ਪਾਰਕਿੰਗ ਨਾਲ ਬਲੌਕ ਹੈ, ਕਾਰਾਂ ਪਾਰਕ ਹੋਈਆਂ ਕਿਉਂਕਿ ਇੱਥੇ ਦਵਾਈਆਂ ਲੈਣ ਵਾਲੇ ਲੋਕ ਆਉਂਦੇ ਨੇ। ਹੁਣ ਇਹ ਕਾਰਾਂ ਲੋਕਾਂ ਨੂੰ ਇੱਥੇ ਕਿਉਂ ਪਾਰਕ ਕਰਨੀਆਂ ਪੈ ਰਹੀਆਂ ਨੇ, ਰੋਂਗ ਸਾਈਡ ਤੋਂ ਕਿਉਂ ਆਉਣਾ ਪੈ ਰਿਹਾ? ਉਹ ਇੱਕ ਕਾਰ ਦੇਖੋ, ਉਹ ਵੀ ਰੋਂਗ ਸਾਈਡ ਆ ਰਹੀ ਹੈ। ਉਹਦਾ ਮੁੱਖ ਕਾਰਨ ਇਹ ਹੈ ਕਿ ਇਹ ਜਿਹੜੇ ਦੁਕਾਨਾਂ ਦੇ ਮਾਲਕ ਨੇ, ਇਹਨਾਂ ਦੁਕਾਨਾਂ ਦੇ ਮਾਲਕਾਂ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕੀਤਾ ਹੋਇਆ ਹੈ। ਸਰਕਾਰੀ ਜ਼ਮੀਨ ਦੇ ਉੱਤੇ ਭਰਤ ਪਾਈ ਹੋਈ ਹੈ, ਫੋਰੈਸਟ ਦੀ ਲੈਂਡ ਹੈ। ਇੱਥੇ ਹਰੇ ਭਰੇ ਬੂਟੇ ਹੁੰਦੇ ਸਨ। ਹੁਣ ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਕੋਈ ਵੀ ਕਾਰ ਹੈ ਜਿਹੜੀ ਅੰਦਰ ਨਹੀਂ ਆ ਸਕਦੀ। ਕਈ ਥਾਵਾਂ ਦੇ ਉੱਤੇ ਇਹਨਾਂ ਨੇ ਰੋਕਾਂ ਲਾਈਆਂ ਵੀ ਹੈ, ਦੁਕਾਨਾਂ ਬਾਹਰ ਨੇ, ਸਰਕਾਰੀ ਜਗ੍ਹਾ ਦੇ ਉੱਤੇ ਇਨਕਰੋਚਮੈਂਟ ਹੈ। ਕਿੰਨੀ ਭਰਤ ਪਾਈ ਹੋਈ ਹੈ, ਸਾਰਾ ਪਾਣੀ ਰੁੜ ਕੇ ਇੱਧਰ ਆਉਂਦਾ, ਐਕਸੀਡੈਂਟ ਹਰ ਕੁਝ ਮਿੰਟਾਂ ਬਾਅਦ ਇੱਥੇ ਹੁੰਦਾ। ਸੋ ਲਗਾਤਾਰ ਇਹ ਘੱਟੋ ਘੱਟ 20, 25, 30 ਦੁਕਾਨਾਂ ਜਿਹੜੀਆਂ ਨੇ, ਤੁਸੀਂ ਅੰਦਾਜ਼ਾ ਲਾਓ ਕਿ ਜੇਕਰ ਅਰਥ ਫਿਲਿੰਗ ਹੈ, ਜਿਹਨੂੰ ਅਸੀਂ ਭਰਤ ਕਹਿੰਦੇ ਆ, ਤਾਂ 5 ਫੁੱਟ ਘੱਟੋ ਘੱਟ ਜਿਹੜੀ ਹੈ ਇਹ ਭਰਤ ਪਾਈ ਹੋਈ ਹੈ।
ਸਾਰੀਆਂ ਦੁਕਾਨਾਂ ਨੇ ਇਨਕਰੋਚਮੈਂਟ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਲਗਾਤਾਰ। ਆਹ ਦੇਖੋ, ਨਾਲ ਹੀ ਇੱਧਰਲੇ ਪਾਸੇ ਕਿੰਨਾ ਉੱਚਾ ਥਾਂ ਹੈ, ਸੜਕ ਦੇ ਵਿਚਾਲੇ ਗੱਡੀਆਂ ਖੜੀਆਂ ਨੇ, ਬਿਲਕੁਲ ਬਲੌਕੇਡ ਲੱਗਿਆ ਹੋਇਆ ਹੈ। ਤੁਸੀਂ ਧੁਰੋਂ ਧੁਰ ਜਿਹੜਾ ਇਹ ਦੇਖ ਸਕਦੇ ਹੋ ਕਿ ਗੱਡੀਆਂ ਰੋਂਗ ਸਾਈਡ ਤੋਂ ਵੀ ਆਉਂਦੀਆਂ। ਇੱਥੇ ਕੋਈ ਵੀ ਪੁਲਿਸ ਅਧਿਕਾਰੀ, ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਜਿਹੜਾ ਤੁਹਾਨੂੰ ਦੇਖਣ ਨੂੰ ਨਹੀਂ ਮਿਲਦਾ। ਕੀ ਇਹ ਕਰਪਸ਼ਨ ਨਹੀਂ ਹੈ? ਇਹ ਇੱਕ ਬਹੁਤ ਵੱਡਾ ਸਵਾਲ ਉੱਠਦਾ ਹੈ। ਇਹ ਕਿਸ ਕਾਨੂੰਨ ਦੇ ਤਹਿਤ, ਕਿਹਦੀ ਅਪਰੂਵਲ ਦੇ ਨਾਲ ਬਾਹਰ ਦੁਕਾਨਾਂ ਲੱਗੀਆਂ ਨੇ, ਕਿਹਦੀ ਅਪਰੂਵਲ ਦੇ ਨਾਲ ਇੱਥੇ ਭਰਤ ਪਈ ਹੈ ਤੇ ਕਿਹਦੀ ਅਪਰੂਵਲ ਦੇ ਨਾਲ ਜਿਹੜੀਆਂ ਇਹ ਪੌੜੀਆਂ ਬਾਹਰ ਕੱਢੀਆਂ ਹੋਈਆਂ? ਸੋ ਤੁਸੀਂ ਦੇਖ ਰਹੇ ਹੋ ਲਗਾਤਾਰ, ਆਹ ਦੁਕਾਨ ਤੇ ਲੈ ਲਓ, ਕਿੰਨੇ ਫੁੱਟ ਬਾਹਰ ਤੱਕ ਪੌੜੀਆਂ ਨੇ। ਆਹ ਦੁਕਾਨ ਦੇਖ ਲਓ, ਕਿੰਨੇ ਬਾਹਰ ਫੁੱਟ ਪੌੜੀਆਂ ਨੇ, ਕਾਊਂਟਰ ਬਾਹਰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਆਹ ਤੁਸੀਂ ਦੇਖ ਲਓ ਕਿਸ ਤਰ੍ਹਾਂ ਜਿਹੜਾ ਇਨਕਰੋਚਮੈਂਟ ਜਿਹੜੀ ਹੈ ਦੇਖ ਸਕਦੇ ਹੋ। ਇਸ ਤੋਂ ਇਲਾਵਾ ਇੱਥੇ ਕਈ ਵਾਰੀ ਝਗੜੇ ਵੀ ਹੁੰਦੇ ਨੇ। ਇਹ ਜਿਹੜੇ ਆਟੋ ਰਿਕਸ਼ਾ ਵਾਲੇ ਨੇ, ਇਹ ਕਿਹਦੀ ਦੁਕਾਨ ਤੇ ਦਵਾਈਆਂ ਵਾਲਿਆਂ ਨੂੰ ਲੈ ਕੇ ਆਉਣ, ਕਿਹਦੀ ਨਾ ਲੈ ਕੇ ਆਉਣ, ਇਹ ਵੀ ਕਈ ਵਾਰੀ ਅੰਦਰ ਝਗੜਾ ਹੋ ਜਾਂਦਾ ਕਿ ਤੁਸੀਂ ਫਲਾਨੀ ਦੁਕਾਨ ਤੇ ਕਿਉਂ ਨਹੀਂ ਲੈ ਕੇ ਆਏ। ਹੁਣ ਦੇਖੋ, ਬੜੀ ਇੰਟਰਸਟਿੰਗ ਹੀ ਗੱਲ ਹੈ, ਕਬਾੜ ਪਿਆ ਬਿਲਕੁਲ। ਆਹ ਦੇਖ ਲਓ, ਇੱਕ ਇਨਕਰੋਚਮੈਂਟ ਹੈ ਇਹ ਸੜਕ ਦੇ ਉੱਤੇ। ਕਿੰਨੇ ਫੁੱਟ ਉੱਚੀਆਂ ਦੁਕਾਨਾਂ ਬਣੀਆਂ ਨੇ ਸੜਕ ਦੇ ਉੱਤੇ। ਏਮਸ ਦੇ ਬਾਹਰਲੇ ਪਾਸੇ ਅਸੀਂ ਹੈਗੇ ਆ। ਇਸ ਗੱਲਬਾਤ ਨੂੰ ਸ਼ੇਅਰ ਕਰ ਦਿਓ ਕਿ ਤੁਸੀਂ ਦੇਖੀ ਚੱਲੋ ਕਿ ਕਿਸ ਤਰ੍ਹਾਂ ਜਿਹੜਾ ਇਹ ਹੈਗਾ ਤਮਾਮ ਜਿਹੜਾ ਇਹ ਪ੍ਰਸ਼ਾਸਨ ਦੀ ਅੱਖ ਦੇ, ਪ੍ਰਸ਼ਾਸਨ ਦੇ ਨੱਕ ਦੇ ਥੱਲੇ ਜਿਹੜੀ ਹੈ ਇਹ ਇਨਕਰੋਚਮੈਂਟਸ ਤੁਹਾਨੂੰ ਦਿਸ ਰਹੀਆਂ ਨੇ। ਕਿੰਨੇ ਫੁੱਟ ਜਗ੍ਹਾ ਛੱਡ ਕੇ ਬਣਾਉਣੀ ਹੈ? ਜੇਕਰ ਜਗ੍ਹਾ ਛੱਡੀ ਹੈ ਤਾਂ ਉਹ ਕਿਉਂ ਛੱਡੀ ਜਾਂਦੀ ਹੈ? ਉਹ ਪਾਰਕਿੰਗ ਲਈ ਛੱਡੀ ਜਾਂਦੀ ਹੈ। ਸੋ ਪਾਰਕਿੰਗ ਦੇ ਨਾਂ ਦੇ ਉੱਤੇ ਇੱਥੇ ਭਰਤ ਪਾਈ ਹੈ। ਬਿਲਕੁਲ ਤੁਸੀਂ ਦੇਖੋ ਲਓ, ਐਂਬੂਲੈਂਸ ਖੜੀ ਹੈ ਜਿਹੜੀ ਘਰੇ ਲੈ ਕੇ ਜਾ ਰਹੀ ਹੈ ਕਿਸੇ ਮਰੀਜ਼ ਨੂੰ ਛੁੱਟੀ ਦਵਾ ਕੇ। ਆਹ ਗੱਡੀ ਖੜੀ ਹੈ, ਇਹਨਾਂ ਦੀ ਮਜਬੂਰੀ ਬਣ ਗਈ ਹੈ ਕਿ ਇਹ ਗੱਡੀ ਉੱਪਰ ਨਹੀਂ ਲਾ ਸਕਦੇ ਕਿਉਂਕਿ ਭਰਤ ਪਾਈ ਹੋਈ ਹੈ। ਸਵਾਰੀਆਂ ਚੁੱਕਣੀਆਂ, ਸੜਕ ਦੇ ਦਰਮਿਆਨ ਖੜਾ ਹੈ। ਸੋ ਇਸ ਗੱਲਬਾਤ ਨੂੰ ਤੁਸੀਂ ਸ਼ੇਅਰ ਕਰ ਦਿਓ ਤਾਂ ਜੋ ਪਤਾ ਚੱਲੇ ਕਿ ਏਮਸ ਦੇ ਬਾਹਰ ਕੀ ਕੁਝ ਹੁੰਦਾ ਹੈ। ਸੋ ਏਮਸ ਦੇ ਬਾਹਰ ਇਹ ਦੁਕਾਨਾਂ ਬਣੀਆਂ ਨੇ, ਦੁਕਾਨਾਂ ਦਵਾਈਆਂ ਦੀਆਂ ਨੇ ਸਾਰੀਆਂ, ਤੇ ਇਹਨਾਂ ਵੱਲੋਂ ਜਿਹੜੀ ਐਨਕਰੋਚਮੈਂਟ ਕੀਤੀ ਗਈ ਹੈ, ਇਹ ਦੇਖਣ ਵਾਲੀ ਹੈ।
ਲੈਬੋਰਟਰੀ ਹੈ ਜੀ।
ਅੱਛਾ।
ਤਾਂ ਕਰਕੇ ਨਾ ਇੱਥੋਂ ਫਿਰ ਪਤਾ ਨਹੀਂ ਲੱਗਦਾ ਜੀ ਪੇਸ਼ੈਂਟ ਦਾ ਨਾ। ਕਿਰਾਏ ਬਾਹਲੇ ਆ ਜੀ, ਕਰੀਏ ਕੀ?
ਕਿਰਾਇਆ ਕਿੰਨਾ ਹੈ?
ਕਿਰਾਇਆ ਤਾਂ ਪੁੱਛਣਾ ਨਹੀਂ।
ਫਿਰ ਵੀ?
ਕੀ ਐਵੇਂ।
ਹੈਂ? ਫਿਰ ਵੀ, ਫਿਰ ਵੀ।
ਨਹੀਂ, ਕੁਛ ਕੋਈ ਗੱਲ ਨਹੀਂ, ਜਿੰਨਾ ਹੈਗਾ ਕੋਈ।
ਨਹੀਂ, ਆਈਡੀਆ, ਲੱਖ ਰੁਪਈਆ?
ਕੋਈ ਗੱਲ ਨਹੀਂ, ਬਸ ਜਿਵੇਂ ਹੁਣ ਰੇਟ ਚੱਲਦੀ ਹੈ ਕਿਰਾਏ ਦਾ ਪਤਾ ਹੀ ਹੋਣਾ। ਹਾਂ। ਲੋਕ ਕਹਿੰਦੇ ਵੀ ਬਠਿੰਡੇ ਪਤਾ ਹੀ।
ਸੋ ਇਸ ਕਰਕੇ ਤੁਹਾਨੂੰ ਬਾਹਰ ਲਾਉਣਾ ਪੈ ਰਿਹਾ ਹੈ?
ਸਾਰਾ, ਹਾਂ, ਮਜਬੂਰੀ।
ਅੱਛਾ, ਮਜਬੂਰੀ ਹੈ।
ਹਾਂਜੀ, ਬੇਸਮੈਂਟ 'ਚ ਪਤਾ ਨਹੀਂ ਲੱਗਦਾ ਜੀ। ਇੱਥੇ ਕੰਪੀਟੀਸ਼ਨ ਦਾ ਜ਼ਮਾਨਾ ਹੈਗਾ।
ਅੱਛਾ।
ਤੇ ਜੇ ਮੰਨ ਲਓ ਨਹੀਂ ਅਸੀਂ ਥੱਲੇ ਬਹਿੰਦੇ ਹੈਗੇ ਤਾਂ ਇੱਥੇ ਬਾਜਾਂ ਮਾਰ ਮਾਰ ਪੇਸ਼ੈਂਟ ਵੀ ਲੈ ਜਾਂਦੇ ਜੀ ਲੋਕ।
ਵਾਜਾਂ ਮਾਰ ਕੇ ਲੈ ਜਾਂਦੇ?
ਬਾਜਾ ਬਹੁਤ ਚੱਲਦੇ ਜੀ, ਤੁਸੀਂ ਕਦੇ ਵੀਡੀਓ ਬਣਾਇਓ। ਸਵੇਰੇ ਆਈ ਮੈਂ ਤੁਹਾਨੂੰ ਇੱਥੇ ਬਾਜਾ ਜਿਵੇਂ ਸਬਜ਼ੀ ਮੰਡੀ 'ਚ ਬਾਜਾਂ ਮਾਰਦੇ ਹੈਗੇ, ਐਂ ਬਾਜਾਂ ਮਾਰਦੇ।
ਅੱਛਾ, ਇਹ ਵੀ ਮੈਨੂੰ ਪਤਾ ਚੱਲਿਆ ਵੀ ਜਿਹੜੇ ਆ 3 ਵੀਲਰ ਵਾਲੇ ਆ, ਇਹਨਾਂ ਨੂੰ ਵੀ ਬੱਝਿਆ ਹੁੰਦਾ ਵੀ ਸਾਡੀ ਦਵਾਈ ਲੈਣੀ ਹੈ ਇੱਥੋਂ, ਇਹ ਵੀ ਗੱਲ ਸੱਚੀ ਹੈ?
ਨਹੀਂ, ਇੱਥੋਂ ਤੱਕ ਤਾਂ ਨਹੀਂ ਹੈਗਾ ਜੀ ਕੋਈ ਆਪਣਾ, ਜੇ ਆਪਣਾ ਮੈਡੀਕਲਾਂ ਦੀ ਗੱਲ ਕਰੀਏ, ਅਗਲੇ ਮੈਡੀਕਲਾਂ ਦਾ ਮੈਨੂੰ ਕੋਈ ਸਿਸਟਮ ਦਾ ਨਹੀਂ ਪਤਾ ਜੀ।
ਅੱਛਾ, ਉਹ ਵਾਜਾਂ ਜ਼ਰੂਰ ਵੱਜਦੀਆਂ ਪੂਰੇ।
ਆਟੋ ਵੀ ਨਹੀਂ ਕਰਨ ਦਿੰਦੇ, ਆਟੋ ਵੀ ਨਹੀਂ ਖੜਦੇ।
ਹਾਂਜੀ?
ਉਹ ਤਾਂ ਅੱਗੇ ਕਿਤੇ ਜਿਹਨੇ ਦਵਾਈ ਲੈਣੀ ਆ ਉਵੇਂ ਹੀ ਲੈਂਦੇ ਆ।
ਪਹਿਲਾਂ ਦੇਖੋ ਜੀ, ਇੱਥੇ ਪ੍ਰਸ਼ਾਸਨ ਵਾਲੇ ਲੱਗੇ ਸੀਗੇ।
ਅੱਛਾ।
ਨਹੀਂ ਖੜਨ ਦਿੰਦੇ ਸੀਗੇ ਆਟੋ ਜਦੋਂ ਤੱਕ। ਹੁਣ ਪ੍ਰਸ਼ਾਸਨ ਮੰਨ ਲਓ ਪਹਿਲਾਂ ਜਿਵੇਂ ਆਪਣਾ ਸੜਕ ਸੁਰੱਖਿਆ ਫੋਰਸ ਵਾਲੇ ਹੈਗੇ, ਪਹਿਲਾਂ ਹੁੰਦੇ ਸੀਗੇ ਜੀ ਇੱਥੇ, ਹੁਣ ਨਹੀਂ। ਉਦੋਂ ਮੰਨ ਲਓ ਕਰਵਾ ਦਿੰਦੇ ਸੀਗੇ ਸੈਟਿੰਗ ਵਾਹਨਾਂ ਦੀ, ਹੁਣ ਕਾਫੀ ਟਾਈਮ ਤੋਂ ਨਹੀਂ ਖੜਦੇ ਗੇ ਇੱਥੇ ਵੀ। ਪਹਿਲੇ ਤੇ ਪੱਕੀ ਡਿਊਟੀ ਹੁੰਦੀ ਸੀ ਉਹਨਾਂ ਦੀ।
ਸੋ ਕਿਰਾਏ ਦੇਖੋ ਜੀ, ਹੁਣ ਕਿਰਾਏ ਦਾ ਤੇ ਇਹ ਵੀ ਪਤਾ ਚੱਲਿਆ ਕੋਈ 6-7 ਲੱਖ ਰੁਪਏ ਗਜ ਦਾ ਭਾਅ ਹੈਗਾ, 6-7 ਲੱਖ ਰੁਪਏ ਗਜ ਇੱਥੇ ਭਾਅ ਹੈਗਾ। ਤੁਸੀਂ ਅੰਦਾਜ਼ਾ ਇਸ ਚੀਜ਼ ਤੋਂ ਲਾ ਸਕਦੇ ਹੋ ਕਿ ਏਮਜ਼ ਨੇ ਜਿੱਥੇ ਤਰੱਕੀ ਕੀਤੀ ਹੈ, ਇੱਥੋਂ ਦੇ ਰੇਟ ਵੀ ਵਧੇ ਆ, ਕਲੋਨੀਆਂ ਵੀ ਕੱਟੀਆਂ ਗਈਆਂ ਨੇ। ਸੋ ਇਸ ਚੀਜ਼ ਦੇ ਉੱਤੇ ਬਾਈ ਨੇ ਦੱਸਿਆ ਕਿ ਸਾਡੀ ਮਜਬੂਰੀ ਹੈ ਕਿ ਥੱਲੋਂ ਤਾਂ ਕਹਿੰਦੇ ਬਾਹਾਂ ਫੜ ਕੇ ਲੋਕ ਲੈ ਜਾਂਦੇ ਨੇ, ਅਸੀਂ ਜੇ ਬਾਹਰ ਨਾ ਲਾਈਏ ਆਪਦਾ ਕੀ ਕਹਿੰਦੇ ਕਾਊਂਟਰ ਤਾਂ ਸਾਨੂੰ ਗਾਹਕ ਨਹੀਂ ਮਿਲਦਾ। ਇਹ ਵੀ ਇੱਕ ਆਪਣੇ ਆਪ 'ਚ ਇਹਨਾਂ ਦੀ ਮਜਬੂਰੀ ਹੈ, ਪਰ ਆਹ ਦੁਕਾਨਾਂ ਵਾਲਿਆਂ ਦੀ ਮਜਬੂਰੀ ਮੈਨੂੰ ਪਤਾ ਨਹੀਂ। ਪਰ ਹਾਂ, ਸਵੇਰੇ ਜ਼ਰੂਰ ਆਵਾਂਗੇ, ਕਿਵੇਂ ਵਾਜਾਂ ਮਾਰਦੇ ਆ, ਕਿਵੇਂ ਬਾਹਾਂ ਫੜ ਕੇ ਮਰੀਜ਼ਾਂ ਦੀਆਂ ਦਵਾਈਆਂ ਵਾਲੀਆਂ ਲੈ ਕੇ ਜਾਂਦੇ ਅੰਦਰ, ਉਹ ਜ਼ਰੂਰ ਤੁਹਾਨੂੰ ਸਵੇਰੇ ਦਿਖਾਵਾਂਗੇ ਇੱਕ ਦਿਨ ਆ ਕੇ ਰੌਣਕ ਮੇਲਾ ਇੱਥੋਂ ਦਾ।